ਖਬਰ ਬਠਿੰਡਾ ਦੇ ਪਿੰਡ ਜੀਦਾ ਦੇ ਵਿੱਚ ਹੋਏ ਧਮਾਕੇ ਦੇ ਮਾਮਲੇ ਦੇ ਨਾਲ ਜੁੜੀ ਹੋਈ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ ਭਾਰਤੀ ਫੌਜ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਅੱਜ ਫੌਜ ਦੀ ਜਾਂਚ ਟੀਮ ਬਠਿੰਡਾ ਪਹੁੰਚ ਸਕਦੀ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ। ਸਥਾਨਕ ਪੁਲਿਸ ਅਤੇ ਫੋਰੈਂਸਿਕ ਟੀਮ ਵੀ ਜਾਂਚ ਦੇ ਵਿੱਚ ਲਗਾਤਾਰ ਜੁਟੀ ਹੋਈ ਹੈ। ਪੁਲਿਸ ਨੇ ਜ਼ਖਮੀ ਗੁਰਪ੍ਰੀਤ ਸਿੰਘ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ। ਧਮਾਕੇ ਦੇ ਵਿੱਚ ਪਿਓ ਪੁੱਤਰ ਗੰਭੀਰ ਜ਼ਖਮੀ ਹੋਏ ਸਨ। ਬੇਟਾ ਗੁਰਪ੍ਰੀਤ ਸਿੰਘ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਸੀ। ਸ਼ਾਮ ਨੂੰ ਮੁੜ ਕਮਰੇ ਦੇ ਵਿੱਚ ਦੂਜਾ ਧਮਾਕਾ ਹੋਇਆ ਸੀ। ਧਮਾਕੇ ਦੇ ਵਿੱਚ ਪਿਤਾ ਜਗਤਾਰ ਸਿੰਘ ਵੀ ਜ਼ਖਮੀ ਹੋ ਗਿਆ। ਦੋਹਾਂ ਦਾ ਬਠਿੰਡਾ ਦੇ ਹਸਪਤਾਲ ਦੇ ਵਿੱਚ ਫਿਲਹਾਲ ਇਲਾਜ ਚੱਲ ਰਿਹਾ। ਘਰ ਨੂੰ ਸੀਲ ਕਰ ਦਿੱਤਾ ਗਿਆ। ਜੋ ਜਾਣਕਾਰੀ ਸਾਹਮਣੇ ਆਈ ਕਿ ਦਸ ਸਤੰਬਰ ਨੂੰ ਗੁਰਪ੍ਰੀਤ ਨੇ ਆਨਲਾਈਨ ਇਹ ਸਮੱਗਰੀ ਮੰਗਵਾਈ ਸੀ, ਜਿਸ ਨੂੰ ਲੈ ਕੇ ਲਗਾਤਾਰ ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਦੇ ਵੱਲੋਂ ਇਹ ਜਾਂਚ ਕੀਤੀ ਜਾ ਰਹੀ ਹੈ। ਤੇ ਸੂਤਰਾਂ ਦੇ ਹਵਾਲੇ ਤੇ ਵੀ ਵੱਡੀ ਖਬਰ ਹੈ ਕਿ ਭਾਰਤੀ ਫੌਜ ਇਸ ਪੂਰੇ ਮਾਮਲੇ ਦੀ ਜਾਂਚ ਕਰੇਗੀ। ਅੱਜ ਫੌਜ ਦੀ ਜਾਂਚ ਟੀਮ ਬਠਿੰਡਾ ਪਹੁੰਚ ਸਕਦੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਸਥਾਨਕ ਪੁਲਿਸ ਅਤੇ ਫੋਰੈਂਸਿਕ ਟੀਮ ਦੇ ਵੱਲੋਂ ਵੀ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਨੇ ਜ਼ਖਮੀ ਗੁਰਪ੍ਰੀਤ ਸਿੰਘ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ। ਦਰਅਸਲ ਧਮਾਕੇ ਦੇ ਵਿੱਚ ਪਿਓ ਪੁੱਤਰ ਜੋ ਕਿ ਗੰਭੀਰ ਜ਼ਖਮੀ ਹੋ ਗਏ ਸਨ। ਬੇਟਾ ਗੁਰਪ੍ਰੀਤ ਸਿੰਘ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਸੀ। ਸ਼ਾਮ ਨੂੰ ਮੁੜ ਕਮਰੇ ਦੇ ਵਿੱਚ ਦੂਜਾ ਧਮਾਕਾ ਹੁੰਦਾ ਤੇ ਇਸ ਧਮਾਕੇ ਦੇ ਵਿੱਚ ਪਿਤਾ ਜਗਤਾਰ ਸਿੰਘ ਵੀ ਜ਼ਖਮੀ ਹੋ ਗਿਆ।
ਅੱਜ ਹੀ ਸਾਡੇ ਐਸਐਚਓ ਨਈਆਂਵਾਲਾ ਨੂੰ ਸਵੇਰੇ ਇੱਕ ਹਸਪੀਟਲ, ਪ੍ਰਾਈਵੇਟ ਹਸਪੀਟਲ ਤੋਂ ਰੁੱਕਾ ਆਇਆ ਸੀ, ਜਿਹਦੇ ਤੇ ਪਤਾ ਲੱਗਿਆ ਕਿ ਇੱਕ ਉੱਨੀ ਸਾਲ ਦਾ ਮੁੰਡਾ ਜਿਹਦਾ ਨਾਂ ਗੁਰਪ੍ਰੀਤ ਸਿੰਘ ਹੈ, ਸਨ of Jagtar Singh, ਉਹਨੂੰ ਕੁਝ ਬਰਨ ਇੰਜਰੀ ਸੀਗੀਆਂ ਤੇ ਉਹਦੇ ਬਾਅਦ ਚ ਪਤਾ ਲੱਗਿਆ ਕਿ ਉਹਦੇ ਫਾਦਰ ਜਗਤਾਰ ਸਿੰਘ ਸੈਪਰੇਟਲੀ ਆਦੇਸ਼ ਹਸਪੀਟਲ 'ਚ ਐਡਮਿਟ ਕਰਾਏ ਗਏ। ਦੋਨਾਂ ਨੂੰ ਕਾਫੀ ਫੱਟੜ ਹੀ ਸੀਗੇ because of various burn injuries. ਤਾਂ ਇਨੀਸ਼ੀਅਲੀ ਉਹਨਾਂ ਨੇ ਦੱਸਿਆ ਕਿ ਇੱਥੇ ਬਲਾਸਟ ਹੋਇਆ ਹੈ ਕੱਲ, ਜੋ ਨਾ ਤਾਂ ਸਾਨੂੰ ਲੋਕਲੀ ਕਿਸੇ ਨੇ ਰਿਪੋਰਟ ਕੀਤਾ ਤੇ ਨਾ ਹੀ ਫੈਮਿਲੀ ਨੇ ਰਿਪੋਰਟ ਕੀਤਾ। ਮੈਡੀਕਲ ਰੁੱਕੇ ਦੇ ਬਾਅਦ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਜਿਹੜਾ ਇਹ ਲੜਕਾ ਹੈ ਗੁਰਪ੍ਰੀਤ ਸਿੰਘ, ਇਹ ਕੁਝ ਆਨਲਾਈਨ ਸੈਲਫ ਟਿਊਟੋਰੀਅਲਸ ਦੇ ਨਾਲ ਹੀ ਕੁਝ ਐਕਸਪਲੋਸਿਵ ਮਟੀਰੀਅਲ ਮੰਗਾ ਕੇ ਅਪੈਰੈਂਟਲੀ ਕੁਝ ਐਕਸਪੈਰੀਮੈਂਟ ਕਰ ਰਿਹਾ ਸੀ, ਜੋ ਮਿਸਫਾਇਰ ਹੋ ਕੇ ਉੱਥੇ ਹੀ ਬਲਾਸਟ ਹੋ ਗਿਆ। ਤੇ ਫਿਲਹਾਲ ਦੋਨੋਂ ਫਾਦਰ ਔਰ ਸਨ ਹਸਪੀਟਲਸ 'ਚ ਦਾਖਲ ਹੈ ਔਰ ਹਲੇ ਤਾਂ they are out of danger, but ਦੋਨਾਂ ਦੀ ਸਰਜਰੀਜ਼ ਵਗੈਰਾ ਹੋਣੀ ਹੈ। ਤੇ ਇੱਥੇ ਅਸੀਂ ਇਨਫੋਰਮੇਸ਼ਨ ਮਿਲਣ ਸਾਰ ਹੀ ਜਿਹੜੀ ਸਾਡੀ ਜ਼ਿਲ੍ਹੇ ਦੀ ਫੋਰੈਂਸਿਕ ਟੀਮ ਹੈ ਔਰ ਜਿਹੜੀ ਸਾਡੀ ਰੇਂਜ ਦੀ ਬੰਬ ਡਿਸਪੋਜ਼ਲ ਸਕੁਆਡ ਹੈ, ਉਹਨਾਂ ਨੂੰ ਬੁਲਾ ਲਿਆ ਸੀ। ਏਰੀਆ ਕੋਰਡਨ ਆਫ ਕਰਤਾ ਸੀਗਾ ਤੇ ਬੰਬ ਡਿਸਪੋਜ਼ਲ ਟੀਮ ਹਲੇ ਵੀ ਕਾਫੀ ਦੇਰ ਦੀ ਕੰਮ ਤੇ ਲੱਗੀ ਹੋਈ ਹੈ ਔਰ ਜਦੋਂ ਤੱਕ ਉਹਨਾਂ ਤੋਂ ਸਾਨੂੰ ਕਲੀਅਰੈਂਸ ਨਹੀਂ ਮਿਲ ਜਾਂਦੀ ਜਾਂ ਜੋ ਵੀ ਟੈਕਨੀਕਲ ਸਾਨੂੰ ਰਿਜ਼ਲਟ ਨਹੀਂ ਪਤਾ ਲੱਗਦਾ, ਹਲੇ ਅਸੀਂ ਕੁਝ ਵੀ ਕਮੈਂਟ ਨਹੀਂ ਕਰ ਸਕਦੇ। ਬਟ ਅਸੀਂ ਆਪਣਾ ਜਿਹੜਾ ਐਸਐਚਓ ਹੈ ਉਹ ਐਫ ਆਈ ਆਰ ਲੌਜ ਕਰ ਰਿਹਾ because explosive substance ਮਿਲਿਆ ਤੇ ਜੋ ਵੀ ਤਫਤੀਸ਼ 'ਚ ਸਾਹਮਣੇ ਆਏਗਾ ਉਹ ਤੁਹਾਨੂੰ ਅਸੀਂ ਦੱਸ ਦਾਂਗੇ।
ਜ਼ਖਮੀਆਂ ਦਾ ਹਾਲ ਤੁਸੀਂ ਜਾਣਿਆ ਸਰ, ਕਿੰਨੇ ਕੁ ਜ਼ਖਮੀ ਨੇ, ਇੰਜਰੀ ਕਿਸ ਤਰ੍ਹਾਂ ਦੀ ਦੋਵਾਂ ਦੇ ਨਾਲ?
ਬਾਪ ਬੇਟਾ ਦੋਨੋਂ ਹੀ ਜ਼ਖਮੀ ਆ ਜੀ। ਮੈਂ ਹਲੇ ਜਿਹੜਾ ਬੇਟਾ ਹੈ ਗੁਰਪ੍ਰੀਤ, ਉਹਨੂੰ ਮਿਲ ਕੇ ਆਈ ਹਾਂ। ਉਹਦੇ ਜਿਹੜੇ ਡਾਕਟਰ ਉਹਨੂੰ ਟਰੀਟ ਕਰੇ, ਉਹਨਾਂ ਨੇ ਦੱਸਿਆ ਕਿ ਇਹਦੀ ਸਰਜਰੀ ਹੋਏਗੀ, ਮੇਬੀ ਹਿਸ ਸ਼ਾਇਦ ਉਹਦੀ ਬਾਂਹ ਵੀ ਐਂਪਿਊਟ ਹੋ ਸਕਦੀ ਹੈ, ਜੋ ਡਾਕਟਰਸ ਨੇ ਦੱਸਿਆ। ਬਟ ਉਹਦੇ ਜਿਹੜੇ ਫਾਦਰ ਹੈ, ਉਹਨਾਂ ਦੀ ਜਿਹੜੇ ਮੇਰੇ ਬਾਕੀ ਆਫੀਸਰਸ ਗਏ ਹੈ, ਉਹਦੀ ਸ਼ਾਇਦ ਅੱਖਾਂ ਨੂੰ ਵੀ ਡੈਮੇਜ ਹੋਇਆ ਔਰ ਦੋਨੋਂ ਇਨਸੀਡੈਂਟ ਆਫ ਬਲਾਸਟ ਵੱਖਰੇ ਵੱਖਰੇ ਟਾਈਮ ਦੇ। ਪਹਿਲਾਂ ਬੇਟਾ ਜ਼ਖਮੀ ਹੋਇਆ ਸੀ, ਉਹਨੂੰ ਲੈ ਗਏ ਸੀ ਤੇ ਸ਼ਾਮ ਨੂੰ ਮੇਬੀ ਫਾਦਰ, ਜੋ ਹੁਣ ਤੱਕ ਪਤਾ ਲੱਗਿਆ, ਸ਼ਾਇਦ ਉਹ ਐਕਸਪਲੋਸਿਵ ਸਬਸਟੈਂਸ ਨੂੰ ਟੱਚ ਉਹਨੇ ਕੀਤਾ, ਅ, ਸਮੇਟਣ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਉਹਦੇ ਤੇ ਜ਼ਿਆਦਾ ਬਲਾਸਟ ਹੋ ਗਿਆ।
ਅੰਦਰ ਕਿਸ ਅੰਦਰ ਨੁਕਸਾਨ ਕਿਸ ਤਰ੍ਹਾਂ ਦਾ ਹੋਇਆ ਸਰ, ਜਿਸ ਜਗ੍ਹਾ ਤੇ ਹੋਇਆ ਬਲਾਸਟ ਇਹ?
ਇਹਨਾਂ ਦੇ ਜੀ ਘਰ ਦੇ ਜਿਹੜੇ ਸ਼ੀਸ਼ੇ ਤਾਂ ਟੁੱਟੇ ਹੋਏ ਪਤਾ ਲੱਗ ਰਿਹਾ ਆਊਟਰ, ਕਿਉਂਕਿ ਅੰਦਰ ਤਾਂ obviously I also didn't go, ਪਰ ਜੋ ਸਾਡੀ ਟੀਮ ਹੈ ਉਹਨਾਂ ਨੇ ਦੱਸਿਆ ਹੈ ਕਿ ਬੜਾ ਐਕਸਪਲੋਸਿਵ ਸਬਸਟੈਂਸ ਬੜਾ ਹਾਈ ਇੰਟੈਂਸਿਟੀ ਦਾ ਹੈ ਤੇ ਉਹਨਾਂ ਦੇ ਜ਼ਰਾ ਟੱਚ ਵੀ ਹੋ ਰਿਹਾ ਤਾਂ ਛੋਟੇ ਛੋਟੇ ਬਲਾਸਟ ਹੋ ਰਹੇ।
ਕਿਹੜਾ ਕਿਹੜਾ ਪਿੰਡ ਹੈ ਇਹ, ਕਿਹੜੇ ਪੁਆਇੰਟ ਕਿਹੜਾ ਹੈ?
ਮੈਮ,
ਇਹ ਜੀ ਅ, ਜੀਦਾ ਪਿੰਡ ਪੈਂਦਾ ਹੈ, ਨਈਆਂ ਵਾਲਾ ਥਾਣੇ ਦੇ ਅੰਦਰ ਇਹ ਜੂਰਿਸਡਿਕਸ਼ਨ ਚ ਪੈਂਦਾ ਹੈ।
ਕਿੰਨੇ ਟੋਟਲ ਜਿਹੜੇ ਬਲਾਸਟ ਹੋਏ ਨੇ? ਕਿਉਂਕਿ ਦੋ ਰਾਤ ਵੀ ਦੱਸੇ ਜਾ ਰਹੇ ਨੇ।
ਦੇਖੋ ਜੀ, ਸਾਨੂੰ ਤਾਂ ਅੱਜ ਜਦੋਂ ਮੈਡੀਕਲ ਰੁਕਾ ਹੈ ਤਾਂ ਇਨਫੋਰਮੇਸ਼ਨ I, because ਪਿੰਡ ਨੇ ਕਿਸੇ ਨੇ ਨਹੀਂ ਸਾਨੂੰ ਇਨਫੋਰਮ ਕੀਤਾ, ਨਾ ਤਾਂ ਫੈਮਿਲੀ ਨੇ, ਬਟ I think multiple ਹੋ ਹੀ ਚੁੱਕੇ ਹੈ because the quality of the explosive is very high.
ਇਹ ਕਿਹੜਾ ਕੈਮੀਕਲ ਹੈ ਜਿਸ ਦੇ ਨਾਲ ਇਹ ਕਰ ਰਹੇ ਸੀ ਐਕਸਪੈਰੀਮੈਂਟ?
ਇਹ ਜੀ ਹਲੇ ਸਾਨੂੰ ਕਲੈਰਿਟੀ ਨਹੀਂ ਹੈ, ਮਲਟੀਪਲ ਚੀਜ਼ਾਂ ਹੈ ਤਾਂ।
ਸਰ, ਕੋਈ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਰਹੀ ਹੈ ਇਸ ਮੁੰਡੇ ਦੀ ਜਿਹਨੇ ਸਮਾਨ ਮੰਗਾਇਆ, ਕੀ ਲੱਗ ਰਿਹਾ?
ਬੈਕਗ੍ਰਾਉਂਡ ਤਾਂ ਜੀ ਜਿੰਨੀ ਕੁ ਗੱਲਬਾਤ ਹੋਈ ਹੈ, ਲੜਕਾ ਉੱਨੀ ਕੁ ਸਾਲਾਂ ਦਾ ਹੈ ਅ, ਤੇ ਬਾਰ੍ਹਵੀਂ ਤੋਂ ਬਾਅਦ ਹੁਣੇ ਕਿਸੇ ਕਾਲਜ 'ਚ ਗਿਆ ਸੀ ਤੇ ਗੱਲਬਾਤ 'ਚ ਤਾਂ ਬਿਲਕੁਲ ਠੀਕ ਲੱਗਿਆ, ਬਟ ਹੁਣ ਦੇਖਦੇ ਬਾਕੀ ਤਫਤੀਸ਼ 'ਚ।
ਤਿਆਰੀ ਕਾਹਦੀ ਕਰ ਰਹੇ? ਕੋਈ ਹੋਰ ਟੀਮ ਵੀ ਮੈਮ ਆ ਰਹੀ ਕੋਈ ਚੰਡੀਗੜ੍ਹ ਤੋਂ ਜਾਂ ਹੋਰ ਕੋਈ ਖਾਸ ਟੀਮ ਇੱਥੇ ਪਹੁੰਚ ਰਹੀ ਹੋਵੇ ਕੋਈ?
ਅ, ਵੈਸੇ ਤਾਂ ਸਾਡੀ they are fully capable ਜਿਹੜੀ ਬੰਬ ਡਿਸਪੋਜ਼ਲ ਟੀਮ ਹੈ, ਬਟ ਸਟਿਲ ਅਸੀਂ ਆਰਮੀ ਤੋਂ ਵੀ just in case we need support, ਉਹਨਾਂ ਤੋਂ ਵੀ ਅਸੀਂ ਰੈਕੁਜੀਸ਼ਨ ਕਰ ਰਹੇ ਹਾਂ।
ਸਥਿਤੀ ਕੀ ਮੈਮ ਅੰਦਰ?
ਅੰਦਰ ਜੀ ਹੁਣ ਤਾਂ ਸਾਡੀ ਟੀਮ ਨੇ ਕਾਫੀ ਕਲੀਅਰ ਕਰਤਾ, but they are technical people, ਸ਼ਾਇਦ ਟਾਈਮ ਲੱਗ ਜਾਏ ਤੇ ਇੱਕ ਵਾਰੀ ਜਦੋਂ ਸੇਫ ਕਹਿ ਦੇਣਗੇ ਤਾਂ ਹੀ ਅਸੀਂ ਏਰੀਆ ਕੋਰਡਨ ਆਫ ਕੀਤਾ।
ਕੋਈ ਰਿਕਵਰ ਕੀਤਾ ਗਿਆ ਇਹਦੇ ਵਿੱਚੋਂ ਕੋਈ ਕੈਮੀਕਲ ਜਾਂ ਕੋਈ ਬੋਟਲ ਜਾਂ ਕੁਝ ਔਰ ਅਨਦਰ ਕੋਈ ਔਰ ਥਿੰਗਸ
ਦੇਖੋ, ਕੈਮੀਕਲ ਤਾਂ ਜੀ ਫੈਲਿਆ ਹੀ ਹੋਇਆ ਸੀ ਜੋ ਸਾਨੂੰ ਪਤਾ ਲੱਗਿਆ, ਬਟ ਕੁਝ ਕੁਝ ਛੋਟੀ ਮੋਟੀ ਚੀਜ਼ਾਂ ਵੀ ਰਿਕਵਰ ਹੋਈਆਂ ਅੰਦਰ, ਜੋ ਅਸੀਂ ਤੁਹਾਨੂੰ ਬਾਅਦ 'ਚ ਹੀ ਦੱਸਾਂਗੇ।
ਐਜ਼ ਲਾਈਕ?
ਠੀਕ।